ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏਗੇ ਨੈਕ ਡਿਜ਼ਾਈਨ ਤੇ। ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਸ਼ਰਟ ਆ ਆਪਣੀ, ਹਨਾ? ਤੇ ਨਾ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਨੈਕ ਦੇ ਉੱਪਰ ਪੱਟੀ ਇਸ ਤਰ੍ਹਾਂ ਬਣੀ ਹੋਈ ਆ ਤੇ ਆਪਾਂ ਗੋਲ ਨੈਕ ਬਣਾਵਾਂਗੇ ਤੇ ਇਹ ਲੈਸ ਨਾਲ ਹਨਾ ਆਪਾਂ ਡਿਜ਼ਾਈਨ ਬਣਾਵਾਂਗੇ। ਠੀਕ ਹੈ ਜੀ। ਪਹਿਲਾਂ ਆਪਾਂ ਨੇ ਕੀ ਕਰਨਾ? ਪਹਿਲਾਂ ਆਪਾਂ ਨੇ ਨਾ ਨੈਕ ਆ ਜਿਹੜਾ ਉਹਨੂੰ ਅਟੈਚ ਕਰਨਾਗਾ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਨੈਕ ਅਟੈਚ ਕਰਦੇ ਆ ਪਹਿਲਾਂ ਆਪਾਂ। ਇਹ ਨਾ ਆਪਣੇ ਕੋਲੇ ਮੋਢਿਆਂ ਦੀਆਂ ਕਾਟਾਂ ਸੀਗੀਆਂ ਤੇ ਆਪਾਂ ਨਾ ਇਹਨਾਂ ਦੇ ਵਿੱਚ ਜੋੜ ਪਾ ਕੇ ਨਾ, ਠੀਕ ਹੈ ਜੀ, ਫਿਰ ਆਪਾਂ ਨਾ ਉਹਦੇ ਉੱਪਰ ਨੈਕ ਅਟੈਚ ਕਰਾਂਗੇ, ਕਿਉਂਕਿ ਵਾਧੂ ਕੱਪੜਾ ਆਪਣੇ ਕੋਲ ਹੋਰ ਹੈ ਨਹੀਂ ਸੀਗਾ, ਇਸ ਕਰਕੇ।
We've been waiting for so long. We've been waiting for this time to begin. We ain't getting any older.
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਨਾ ਨੈਕ ਅਟੈਚ ਕਰ ਲਿਆ ਤੇ ਹੁਣ ਆਪਾਂ ਇਹਨੂੰ ਸ਼ਰਟ ਦੇ ਉੱਪਰ ਅਟੈਚ ਕਰਾਂਗੇ। ਪਹਿਲਾਂ ਆਪਾਂ ਨੇ ਕੀ ਕਰਨਾ? ਪਹਿਲਾਂ ਆਪਾਂ ਨੇ ਸ਼ਰਟ ਦਾ ਸੈਂਟਰ ਕਰ ਲੈਣਾ। ਠੀਕ ਹੈ ਜੀ। ਇਸ ਤਰ੍ਹਾਂ ਸ਼ਰਟ ਦਾ ਸੈਂਟਰ ਹੋਣਾ ਬਹੁਤ ਜ਼ਰੂਰੀ, ਉਹਦੇ ਨਾਲ ਆਪਣੇ ਆਪ ਹੀ ਜਿਹੜਾ ਨੈਕ ਆਪਣਾ ਸਹੀ ਬਣ ਜਾਂਦਾ ਹੈ ਨਾ, ਤੇ ਟੇਢਾ ਨਹੀਂ ਹੁੰਦਾ, ਨਾ ਹੀ ਕਿਸੇ ਸਾਈਡ ਨੂੰ ਜ਼ਿਆਦਾ ਘੁੰਮਦਾ, ਬਿਲਕੁਲ ਸਹੀ ਆਉਂਦਾ ਨੈਕ ਜੇ ਆਪਾਂ ਇਸ ਤਰ੍ਹਾਂ ਸੈਂਟਰ ਕਰਕੇ ਫੇਰ ਅਟੈਚ ਕਰਦੇ ਹਾਂ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਦੇਖ ਸਕਦੇ ਹੋ ਤੁਸੀਂ ਸੈਂਟਰ ਕਰ ਲੈਣਾ ਨੈਕ ਦਾ ਵੀ, ਹਨਾ, ਇਸ ਤਰ੍ਹਾਂ, ਇਸ ਤਰ੍ਹਾਂ। ਠੀਕ ਹੈ ਜੀ। ਸੈਂਟਰ ਨੂੰ ਆਪਾਂ ਬਿਲਕੁਲ ਸੈਂਟਰ ਦੇ ਨਾਲ ਮਿਲਾਵਾਂਗੇ।
We've been waiting for so long. We've been waiting for this time to begin. We ain't getting any older. I kinda feel a little younger.
ਇੱਧਰਲੀ ਸਾਈਡ ਤੋਂ ਆਪਾਂ ਨੇ ਕੱਪੜਾ ਬਿਲਕੁਲ ਸਹੀ ਰੱਖਣਾ ਵੀ ਆਪਣਾ ਜਿਹੜਾ ਨੈਕ ਆ ਉਹ ਉੱਪਰ ਨਹੀਂ ਚੜ੍ਹਨਾ ਚਾਹੀਦਾ, ਨਿਕਲਣਾ ਚਾਹੀਦਾ, ਤੇ ਨਾ ਹੀ ਆਪਣਾ ਕੱਪੜਾ ਉੱਪਰ ਨਿਕਲਣਾ ਚਾਹੀਦਾ, ਬਿਲਕੁਲ ਸਹੀ ਆਉਣਾ ਚਾਹੀਦਾ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਨੈਕ ਆਪਣਾ ਬਿਲਕੁਲ ਸਹੀ ਆਇਆ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇੱਥੋਂ ਨਾ ਕਟਾਈ ਕਰ ਦਾਂਗੇ। ਜਦੋਂ ਵੀ ਤੁਸੀਂ ਨੇ ਨਾ ਕਦੇ ਵੀ ਨੈਕ ਅਟੈਚ ਕਰਨਾ ਨਾ, ਤਾਂ ਪਹਿਲਾਂ ਤੁਸੀਂ ਨੇ ਸੈਂਟਰ ਇਹਦਾ ਜ਼ਰੂਰ ਕਰ ਲੈਣਾ। ਸੈਂਟਰ ਕਰਨ ਤੋਂ ਬਾਅਦ ਤੁਸੀਂ ਨੇ ਨਾ ਜਦੋਂ ਨੈਕ ਅਟੈਚ ਕਰ ਦੇਣਾਗਾ, ਤਾਂ ਤੁਸੀਂ ਨੇ ਇੱਕ ਵਾਰ ਨਾ ਕੱਪੜਾ ਜ਼ਰੂਰ ਮਿਣ ਲੈਣਾ ਮੋਢਿਆਂ ਦਾ ਵੀ ਆਪਣਾ ਸਹੀ ਕੱਪੜਾ ਆ ਰਿਹਾ ਸਾਰਾ, ਨਾ ਦੋਨੇ ਸਾਈਡ ਤੋਂ ਮਿਣ ਲੈਣਾ, ਕਿਉਂਕਿ ਫਿਰ ਨਾ ਜੇ ਆਪਾਂ ਨੂੰ ਦੁਬਾਰਾ ਜ਼ਰੂਰਤ ਪੈ ਜੇ ਲਾਉਣ ਦੀ, ਹੈ ਨਾ, ਜੇ ਨਹੀਂ ਕਈ ਵਾਰ ਸੈੱਟ ਆਉਂਦਾ, ਤਾਂ ਨਾ ਆਪਾਂ ਜੇ ਪਹਿਲਾਂ ਹੀ ਕੱਪੜਾ ਕੱਟ ਕਰ ਦਈਏ ਤਾਂ ਉਹ ਦੁਬਾਰਾ ਨੈਕ ਅਟੈਚ ਕਰਨਾ ਬਹੁਤ ਹੀ ਔਖਾ ਹੋ ਜਾਂਦਾ। ਇਸ ਕਰਕੇ ਆਪਾਂ ਨੇ ਪਹਿਲਾਂ ਮਿਣ ਲੈਣਾ, ਜੇ ਲੱਗੇ ਆਪਾਂ ਨੂੰ ਵੀ ਸਹੀ ਹੈ ਤਾਂ ਆਪਾਂ ਨੇ ਕੱਪੜਾ ਕੱਟ ਕਰਨਾ, ਅਦਰਵਾਈਜ਼ ਕੱਟ ਨਹੀਂ ਕਰਨਾ ਆਪਾਂ ਨੇ। ਠੀਕ ਹੈ ਜੀ।
We've been waiting for so long. We've been waiting for this time to begin. We ain't getting
ਹਾਂਜੀ ਦੋਸਤੋ, ਹੁਣ ਆਪਾਂ ਨੇ ਨਾ ਇਸ ਤਰ੍ਹਾਂ ਨੈਕ ਨੂੰ ਪਲਟ ਲੈਣਾਗਾ ਤੇ ਆਪਾਂ ਨਾ ਇੱਥੇ ਇੱਕ ਪਹਿਲਾਂ ਸਿਲਾਈ ਲਗਾਵਾਂਗੇ, ਜਿਹਦੇ ਨਾਲ ਆਪਣਾ ਕੱਪੜਾ ਜਿਹੜਾ ਬਿਲਕੁਲ ਸਹੀ ਬੈਠ ਜਾਵੇ। ਵੱਡੇ ਵਖੇ ਨਾਲ ਆਪਾਂ ਸਿਲਾਈ ਲਗਾਵਾਂਗੇ।
We've been waiting for so long. We've been
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਨੈਕ ਆਪਣਾ ਬਿਲਕੁਲ ਨਾ ਸਹੀ ਬਣ ਗਿਆ ਤੇ ਹੁਣ ਆਪਾਂ ਨੇ ਨਾ ਲਗਾਉਣੀ ਹੈ ਇਹਦੇ ਉੱਪਰ ਲੈਸ।
We've been waiting for so long. We've been waiting for this time to begin. We ain't getting any older. I kinda feel a little younger. Run away and embrace the day. The sun is out, won't go away. Feel the clouds on your shoulder. Touch the sky, feeling bolder. Going up, going out, going all the way. Going high, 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 high. Going up, going out, going all the way. Going high, high, high. Going all the way, going up, going all the way, going up, going all the way, going high, high, higher.
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਆਪਣਾ ਨੈਕ ਕਿੰਨਾ ਪਿਆਰਾ ਬਣ ਕੇ ਤਿਆਰ ਹੋਇਆ ਤੇ ਆ ਪੱਟੀ ਕਿੰਨੀ ਹੈ ਨਾ ਵਧੀਆ ਲੱਗਦੀ ਆ, ਆਲੇ ਦੁਆਲੇ ਲੈਸ ਲਗਾਈ ਹੋਈ ਵੀ ਕਿੰਨੀ ਵਧੀਆ ਲੱਗਦੀ ਹੈ ਨਾ। ਨੈਕ ਬਣ ਕੇ ਆਪਣਾ ਤਿਆਰ ਹੋ ਗਿਆ, ਨਾਲੇ ਸਿੰਪਲ ਦਾ ਸਿੰਪਲ ਆ, ਨਾਲੇ ਲੈਸ ਲੱਗ ਗਈ, ਨਾਲੇ ਵਧੀਆ ਬਣ ਗਿਆ ਹਨਾ। ਤੇ ਨਾਲੇ ਜਿਹੜੀ ਇਹ ਪੱਟੀ ਲੱਗੀ ਹੋਈ ਸੀ ਨਾ ਸ਼ਰਟ ਦੇ ਵਿੱਚ, ਉਹਦੀ ਦੇਖ ਲਓ ਕਿੰਨੀ ਟੌਰ ਬਣ ਗਈ ਹੈ ਨਾ ਇਸ ਤਰ੍ਹਾਂ ਲੈਸ ਲਗਾ ਕੇ। ਜੇ ਤੁਹਾਨੂੰ ਇਹ ਨਾ ਨੈਕ ਡਿਜ਼ਾਈਨ ਵਧੀਆ ਲੱਗਿਆ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ ਤੇ ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋਗੇ। ਇਹ ਲਈ ਹੋਰ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਲੈ ਕੇ ਆਵਾਂਗੇ ਇਸ ਤਰ੍ਹਾਂ ਦੀਆਂ ਨੈਕ ਡਿਜ਼ਾਈਨ ਦੀਆਂ ਤੇ ਸਿੰਪਲ ਸਿੰਪਲ ਨੈਕ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਵਾਂਗੇ ਜਿਹੜੇ ਬਿਗਨਰ ਵੀ ਬਣਾ ਸਕਣ ਹਨਾ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਜੇ ਇੱਥੇ ਬਟਨ ਲਗਾਉਣੇ ਹੋਣ ਤਾਂ ਤੁਸੀਂ ਉਹ ਵੀ ਲਗਾ ਸਕਦੇ ਹੋ, ਮੋਤੀ ਲਗਾਉਣਾ ਹੋਵੇ ਉਹ ਵੀ ਲੱਗ ਸਕਦਾ। ਤੇ ਬਾਕੀ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਸਮਝਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਬਾਏ ਬਾਏ।